ਮੈਡਮ ਵੀ ਉਹ ਇਹ ਲਿਖੇਗੀ ਪਰ ਇਹ ਬੋਲੇਗਾ, ਇਹ ਲਿਖਵਾ ਦੇਗਾ। ਇੱਕ ਨਸ਼ਿਆਂ ਦੇ ਖਿਲਾਫ ਜਿਹੜੀ ਇਹ ਮੁਹਿੰਮ ਚੱਲ ਰਹੀ ਹੈ, ਉਹਦੇ ਰਿਗਾਰਡਿੰਗ ਹੀ ਅ, ਬਿਲਗਾ ਪੁਲਿਸ ਨੇ ਅ, ਸਾਡੀ ਇੱਕ ਟੀਮ ਬਣੀ ਸੀਗੀ ਤੇ ਉਹਦੇ ਵਿੱਚ ਅਸੀਂ ਇੱਕ ਗੋਪੀ ਉਰਫ ਡੈਨੀ ਨੂੰ ਐਪਰੀਹੈਂਡ ਕੀਤਾ ਹੈ, ਪੁੱਤਰ ਰਾਮ ਲੁਹਾਇਆ, ਜੋ ਕਿ ਬਿਲਗਾ ਦਾ ਹੀ ਰਹਿਣ ਵਾਲਾ ਹੈ, ਤੇ ਇਹਦੇ ਕੋਲੋਂ ਅੱਠ ਕੇਜੀ ਪੌਪੀ ਹਸਕ ਬਰਾਮਦ ਹੋਈ ਹੈ ਤੇ ਇਹਦੇ ਖਿਲਾਫ ਐਫ ਆਈ ਨੰਬਰ ਇੱਕ ਸੌ ਉਨੱਤੀ ਰਜਿਸਟਰਡ ਕੀਤੀ ਗਈ ਹੈ। ਤੇ ਹੁਣ ਸਾਨੂੰ ਇਹਦਾ ਤਿੰਨ ਦਿਨ ਦਾ ਪੁਲਿਸ ਰਿਮਾਂਡ ਮਿਲਿਆ ਹੈ, ਅ, ਕਿਉਂਕਿ ਕੁਆਂਟੀਟੀ ਕਾਫੀ ਹੈ, ਅੱਠ ਕਿਲੋ ਪੌਪੀ ਹਸਕ ਲੈ ਕੇ ਆਇਆ ਹੈ। ਤੇ ਹੁਣ ਅਸੀਂ ਇਹਦਾ ਚੈਨਲ ਦੇਖ ਰਹੇ ਹਾਂ ਕਿ ਇਹ ਕਿੱਥੋਂ ਦੀ ਲੈ ਕੇ ਆਇਆ ਸੀਗਾ, ਇਹਦੀ ਚੇਨ ਕਿਆ ਹੈਗੀ ਹੈ ਤੇ ਅੱਗੇ ਕਿਹਨੂੰ ਕਿਹਨੂੰ ਵੇਚਦਾ ਸੀਗਾ ਜਾਂ ਇਹ ਖੁਦ ਕੰਜ਼ਿਊਮ ਕਰਦਾ ਸੀਗਾ, ਕਿਉਂਕਿ ਥੋੜੀ ਹੈਵੀ ਹੈ ਕੁਆਂਟੀਟੀ, ਤੇ ਇਹਨੂੰ ਐਪਰੀਹੈਂਡ ਕੀਤਾ ਗਿਆ।
ਸਰ, ਇੱਥੇ ਪਹਿਲਾਂ ਵੀ ਕੋਈ ਕੇਸ ਹੈ?
ਨਹੀਂ ਜੀ, ਇਹ ਹੁਣ ਅਸੀਂ ਜਦੋਂ ਅਸੀਂ ਰਿਮਾਂਡ ਲਿਆ, ਇਸੀ ਲਈ ਲਿਆ ਕਿ ਅਸੀਂ ਇਹਨੂੰ ਚੈੱਕ ਕਰਾਂਗੇ ਇਹਦਾ ਬੈਕਲੌਗ ਕਿ ਇੱਥੇ ਕੇਸਿਸ ਕਿਆ ਕਿਆ ਰਜਿਸਟਰਡ ਹੈ ਤੇ ਇਹ ਕਿੱਦਾਂ ਇੱਥੇ ਤੱਕ ਸਪਲਾਈ ਜਾਂ ਚੇਨ ਇਹ ਕਿੱਦਾਂ ਦਾ ਇਹਨੇ ਬਣਾਈ ਹੈ ਕਿ ਕਿੱਦਾਂ ਇਹ ਇੰਨਾ।
ਰਿਮਾਂਡ ਵਿੱਚ ਇਹਨੇ ਕੋਈ ਕੁਛ ਨਹੀਂ ਦੱਸਿਆ ਕੋਈ ਤੁਹਾਨੂੰ ਕੋਈ ਇਹਦੇ ਵਿੱਚ?
ਨਹੀਂ, ਹਜੇ ਤੇ ਇਹਨੂੰ ਅਸੀਂ ਅ, ਤਿੰਨ ਦਿਨ ਦਾ ਰਿਮਾਂਡ ਸਾਡੇ ਕੋਲ ਹੈਗਾ ਹੈ, ਅਸੀਂ ਹੁਣ ਪੁੱਛਗਿੱਛ ਕਰ ਰਹੇ ਹਾਂ। ਵੈਸੇ ਤਾਂ ਇਹਦਾ ਪ੍ਰੀਲਿਮਿਨਰੀ ਤੌਰ ਤੇ ਇਹ ਕਹਿਣਾ ਹੈ ਜੀ ਮੈਂ ਜੇ ਐਂਡ ਕੇ 'ਚ ਕੰਮ ਕਰਦਾ ਸੀ, ਕਿਉਂਕਿ ਲੇਬਰਰ ਹੈ, ਭੱਠੇ ਤੇ ਕੰਮ ਕਰਦਾ ਸੀ, ਮੈਂ ਉਧਰੋਂ ਹੀ ਕਿਤੋਂ ਲੈ ਕੇ ਆਇਆ। ਤੇ ਹਜੇ ਇੰਟਰੋਗੇਸ਼ਨ 'ਚ ਪਤਾ ਲੱਗੇਗਾ ਅੱਗੇ ਫਰਦਰ ਤੇ ਵੀ ਇਹ ਕਿੱਥੋਂ ਦੀ ਕਿਹੜੇ ਬੰਦੇ ਤੋਂ ਲੈ ਕੇ ਆਇਆ ਤੇ ਸੋਰਸ ਕਿਆ ਸੀ, ਕਿੱਦਾਂ ਗਿਆ ਸੀਗਾ ਤੇ ਕਿੱਦਾਂ ਵਾਪਸ ਆਇਆ, ਉਹ ਚੀਜ਼ਾਂ ਅਸੀਂ ਕਨਫਰਮ ਕਰ ਰਹੇ ਹਾਂ।
ਓਕੇ।